you. Mm -hmm. ਪਾਰ ਵਾਲੀ ਜ਼ਮੀਨ ਨੂੰ ਲੈ ਕੇ ਕਿਸਾਨਾਂ ਤੇ ਹਲਕਾ ਦਿਹਾਤੇ ਵਿਧਾਇਕਾ ਮੋ ਸਾਹਮਣੇ ਨਜ਼ਰ ਆ ਰਹੇ ਨੇ ਕਿਸਾਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਵਿਧਾਇਕ ਦੇ ਖਿਲਾਫ ਪੋਸਟਰ ਲਗਾ ਕੇ ਅਰਮਿੱਥੇ ਸਮੇਂ ਦੇ ਲਈ ਧੜਨਾ ਲਗਾ ਦਿੱਤਾ ਗਿਆ ਜਿੱਥੇ ਪੋਸਟਰ ਉੱਤੇ ਵਿਧਾਇਕ ਦੇ ਖਿਲਾਫ ਪੈਸੇ ਦੀ ਮੰਗ ਨੂੰ ਲੈ ਕੇ ਉਸ ਦੇ ਰੇਪ ਰਿਸਟ ਸ਼ਬਦ ਲਿਖ ਕੇ ਰੋਸ ਜਤਾਇਆ ਜਾ ਰਿਹਾ ਹੈ ਇਹਨਾਂ આરોਪਾਂ ਨੂੰ ਵਿਧਾਇਕ ਦਹੀਆ ਵੱਲੋਂ ਖਾਰਜ ਕਰ ਦਿੱਤਾ ਗਿਆ ਇਹ ਵੀ ਕਿਹਾ ਗਿਆ ਹੈ ਕਿ ਕਿਸਾਨ ਕਿਸੇ ਪਾਰਟੀ ਦੀ ਰਾਜਨੀਤੀ ਦੀ ਸ਼ੈ ਕਾਰਨ ਉਸ ਨੂੰ ਬਦਲ ਨਾਮ ਕਰ ਰਹੇ ਨੇ ਅੱਜ ਜਿਹੜਾ ਮਸਲਾ ਕਿੰਝ ਹੈ ਇਹਨਾ ਡਿਸਪੋਜ਼ਲ ਨੰਨਾ ਮੈਂ ਤੁਹਾਨੂੰ ਕਹਿੰਦਾ ਤਾਂ ਕਾਰਨ ਵੇਖੋ ਜੀ ਜੋ ਸਾਡਾ ਦੋਨਾਂ ਤੇਲੂਮਲ ਪਿੰਡ ਹੈ ਜਿਹੜੀ 195 ਨੰਬਰ ਗੇਟ ਜੋ ਕੰਡਿਆਲੀ ਤਾਰ ਲੱਗੀ ਹੈ ਫੈਂਸਿੰਗ 0 ਲੈਂਡ ਤੇ ਉਸ ਤੋਂ ਅੱਗੇ ਦਰਿਆ ਉਹਦਾ ਦਰਿਆ ਤੋਂ ਅੱਗੇ ਜ਼ਮੀਨ ਹੈ ਜਿਹੜੀ ਘਟੋ ਘਟੋ 950000 ਕਿੱਲੇ ਦੇ ਏਕੜ ਤੇ ਜ਼ਮੀਨ ਦੇ ਲਾਗੇ ਲਾਗੇ ਜ਼ਮੀਨ ਉੱਥੇ ਹੈਗੀ ਆ ਉਹ ਜ਼ਮੀਨ ਚ ਪਿੱਛੇ ਵੀ 1 ਸਾਲ ਪਹਿਲਾਂ ਉਹ ਜ਼ਮੀਨ ਤੇ ਸਰਕਾਰ ਨੂੰ ਚਤਾਰੀ ਲਗਾ ਦਿੱਤੀ ਗਈ ਸੀ ਫਿਰ ਅਸੀਂ ਉਦੋਂ ਇੱਕ ਉਦੋਂ ਵੀ ਤੁਹਾਨੂੰ ਪਤਾ ਹੀ ਇੱਕ ਮਹੀਨਾ ਲਗਾਤਾਰ ਧਰਨਾ ਇਥੇ ਲਾਇਆ ਸੀ ਟੋਕਰ ਧਾਰ ਤੇ ਸਾਡੇ ਲੋਕ ਬੈਠੇ ਮਰਨ ਵਰਤ ਤੇ ਬੈਠੇ ਤਿੰਨ ਸਿੰਘ ਤੇ ਫਿਰ ਉਹ ਇੱਕ ਮਹੀਨੇ ਬਾਅਦ ਫੈਸਲਾ ਆਇਆ ਸਰਕਾਰ ਨੇ ਸਾਨੂੰ ਅਦਾਲਤ ਨੇ ਸਾਨੂੰ ਦੇ ਦਿੱਤਾ ਉਹਦਾ ਸਟੇ ਦੇ ਦਿੱਤਾ ਸੀ ਉਸ ਤੋਂ ਬਾਅਦ ਤੁਹਾਨੂੰ ਵੇਖੋ ਉਦੋਂ ਬਾਅਦ ਪਾਣੀ ਆ ਗਿਆ ਪਾਣੀ ਆ ਕੇ ਜਿਹੜੀ ਫਸਲ ਮਾਰੀਬੋੜ ਦੀ ਸਾਰੀ ਤਬਾਹ ਹੋ ਗਈ ਲੋਕਾਂ ਕਈਆਂ ਦੇ ਟਰੈਕਟਰ ਵੀ ਰੁੜ ਗਏ ਉੱਥੇ ਡੇੜਾ ਜਿਹਾ ਬਣਾਇ 7-8 ਲੱਖ ਦਾ ਉਹ ਵੀ ਰੁੜ ਗਿਆ ਤੇ ਲੋਕ ਇੰਨੇ ਪਰੇਸ਼ਾਨ ਹੋ ਗਏ ਗੱਲ ਛੱਡ ਦਿਓ ਫਿਰ ਦੂਜੀ ਗੱਲ ਕਿਹੜ ਉਹ ਜਮੀਨਾਂ 'ਚ ਰੇਤਾ ਪਾ ਗਿਆ ਤੇ ਉਹ ਜ਼ਮੀਨ ਇੰਨੀ ਖਰਾਬ ਹੋ ਗਈ ਵਾਈ ਜੋਗ ਨਾ ਰਹਿ ਗਈ ਉਸ ਤੋਂ ਬਾਅਦ ਵਿੱਚ ਮਾਰੀ ਉਤਰਿਆ ਦੇ ਲੋਕਾਂ ਨੇ ਉਹ ਜ਼ਮੀਨ ਮਾਰੀ ਬਲਕੀ ਬੁੜਕ ਪੱਧਰੀ ਕਰਕੇ ਕਿਸੇ ਨੇ ਕਿੱਲਾ ਕਿਸੇ ਦੋ ਕਿੱਲੇ ਦੇ ਚਾਰ ਕਿੱਲੇ ਕੁਝ ਫਸਲ ਬੀਜੀ ਗਈ ਉਹ ਫਸਲ ਪੱਕ ਕੇ ਤਿਆਰ ਹੋ ਗਈ ਤੇ ਹੁਣ ਇਸੇ ਜਿਹੜੇ ਸਾਡੇ ਵਿਧਾਇਕੀ ਦੇ ਐਮਐਲਏ ਨੇ ਰਣਨੀਤੀ ਤੈਅ ਆ ਜੀ ਇਹਨਾਂ ਨੇ ਇੱਕ ਪ੍ਰਸ਼ਾਸਨ ਨਾਲ ਰਲ ਕੇ ਡੀਸੀ ਸਾਹਿਬ ਨੂੰ ਤੇ ਬੀਐਸਐਫ ਨਾਲ ਰਲ ਕੇ ਉਹ ਜਿਹੜਾ ਇੱਕ ਨੋਟਿਸ ਕਢਾ ਕੇ ਕਿਸਾਨਾਂ ਨੂੰ ਜਿਹੜਾ 195 ਨੰਬਰ ਗੇਟ ਹੈ ਉਹ ਬੰਦ ਕਰ ਦਿੱਤਾ ਕਿਸਾਨਾਂ ਵਾਸਤੇ ਬੰਦ ਕੇ ਕੀਤਾ ਜ਼ਮੀਨ ਆ ਉਹ ਕਟੋਕੜ 2250 ਪਰਿਵਾਰ ਜਿਹੜਾ ਉੱਥੇ ਜਾਂਦਾ ਰੋ ਡੇਲੀ ਪਰ ਉਹ ਚ 300 900 ਹਜ਼ਾਰ ਕਿਲਾ ਜ਼ਮੀਨ ਆ ਜਿਹੜਾ 350 ਕਿਲਾ ਜ਼ਮੀਨ ਜਿਹੜੇ ਲੋਕਾਂ ਦੀ ਆ ਉਹਨਾਂ ਰੋਕਿਆ ਗਿਆ ਕੰਡਿਆਲੀ ਤਾਰ ਤੋਂ ਅੱਗੇ ਦਰਿਆ ਤੋਂ ਲੱਗਿਆ ਜੀ ਸਤਲੁਜ ਦਰਿਆ ਤੋਂ ਅੱਗੇ ਉਹਨਾਂ ਲੋਕਾਂ ਨੂੰ ਰੋਕਿਆ ਗਿਆ ਜਿਹਨਾਂ 350 ਕਿਲਾ ਪਹਿਲੀ ਜਿਹੜੇ ਬਾਕੀ ਜਿਹੜੇ ਚੇਤੇ ਬੰਦੇ ਆ ਉਹ ਅੱਜ ਵੀ ਜ਼ਮੀਨ ਤੋਂ ਪਾਰ ਜਾ ਰਹੇ ਨੇ ਉਹ ਦਰਿਆ ਤੋਂ ਪਾਰ ਜਾ ਰਹੇ ਨੇ ਤਾਰ ਤੋਂ ਅੱਗੇ ਜਾ ਰਹੇ ਨੇ ਆਪਦੀ ਕਣਕ ਵੜ ਰਹੇ ਨੇ ਕੁਸਰੋਂ ਵੜ ਰਿਹਾ ਪਰ ਇਹਨਾਂ ਲੋਕਾਂ ਦੀ ਜਿਹੜੀ ਫਸਲ ਵਿੱਚੇ ਖੜੀ ਆ ਕਈਆਂ ਨੇ ਸਰੋਂ ਵੜ ਕੇ ਰੱਖੀ ਆ ਜੇ ਨਾ ਚੁੱਕੇ ਕਿ ਦੋ ਚਾਰ ਦਿਨ ਉਹ ਜਵੇਂ ਐਸੇ गिर ਜਾਣੀਆਂ ਉਹਦਾ ਕੋਈ ਫਾਇਦਾ ਤੇ ਲੋਕਾਂ ਦੇ ਘਰਾਂ ਵਿੱਚ ਇੱਕ ਦਾਣਾ ਨਾਜ ਖਾਣ ਵਾਲਾ ਨਹੀਂ ਹੈਗਾ ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ ਉਸ ਤੋਂ ਬਾਅਦ ਇੱਕ ਸਾਲ ਪਹਿਲਾਂ ਦੀ ਬੀਜਣ ਦਿੱਤੀ ਤੇ ਫਿਰ ਜੇ ਇਹਨਾਂ ਨੇ ਅੱਜ ਰੋਕੜੀ ਸੀ ਫਿਰ ਬੀਜਣ ਕਿਉਂ ਦਿੱਤੀ ਹੋਣੇ ਆਂਦੇ ਨੇ ਵੀ ਜੋ ਉੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਮਾ ਕਰਾਓ ਕਿਉਂ ਕਹੋ ਜਮਾ ਕਰਾਈਏ ਅਸੀਂ ਉਹਦੇ ਲੱਖਾਂ ਕਰੋੜਾਂ ਰੁਪਏ ਤੇਲ ਬਾਰ ਲਿਆ ਪਹਿਲੀਆਂ ਪੱਧਰੀ ਕੀਤੀ ਰਹਿ ਤਾਂ ਚੁੱਕੀ ਉਹਨੇ ਇਹਨੂੰ ਕਿ ਕਿਵੇਂ ਪੈੜੀ ਦਿੰਦੇ ਨੇ ਇਸ ਵਾਸਤੇ ਧਰਨਾ ਲਾਇਆ ਵੀ ਇਹ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਆ ਉਹ ਅਸੀਂ ਵੜਾ ਕੇ ਵੀ ਲਿਆਵਾਂਗੇ ਅਗਲੀ ਫਸਲ ਬੀਜਾਂਗੇ ਵੀ ਪਰ ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪੂਰਾ ਕਰਦਾ ਇਹ ਅਸੀਂ ਹਣ ਮੱਥੇ ਸਮੇਂਵਾ ਧਰਨਾ ਤੇ ਲਾਇਆ ਹੈ ਜੇ ਨਾ ਸਾਡੀ ਗੱਲ ਸੁਣੀ ਕੰਮ ਹੋ ਸਕਦਾ ਅਸੀਂ ਭੋਗੜਦਾ ਤੇ ਬਈਏ ਜਾ ਵੱਡੇ ਰੋਡ ਨੂੰ ਰੋਡ ਵੀ ਰੋਕਾਂਗੇ ਅਸੀਂ ਰੇਪ ਵੀ ਰੋਕ ਸਕਦੇ ਆ ਤੇ ਮੁੱਖ ਮੰਤਰੀ ਦੀ ਕੋਠੀ ਤੇ ਘਰਾਉ ਵੀ ਕਰ ਸਕਦੇ ਆ ਪਰ ਜਿੰਨਾ ਚਿਰ ਸਾਡਾ ਇਹ ਫੈਸਲਾ ਜਿੰਨਾ ਤੇ ਸਾਡੀ ਫਸਲ ਨਹੀਂ ਵਧਣ ਦੇ ਅਸੀਂ ਇਹ ਧਰਨਾ ਲਗਾਤਾਰ ਜਾਰੀ ਰੱਖਾਂਗੇ ਜਿਹੜਾ ਪੋਸਟਰ ਲਗਾਉਣ ਦੇ ਰਿਸ਼ਵਤ ਮੰਗਣ ਦੇ ਰੇਪ ਕੇ ਅਸੀਂ ਇਹ ਕੀ ਮਾਮਲਾ ਇਹ ਸਾਹ ਨੂੰ ਸਹੀ ਲਾਇਆ ਜੀ ਜਿਨੇ ਕਸ ਨਾਲ ਜਿਨੇ ਪਾਸੇ ਦੇ ਉਹ ਲਾਇਆ ਨੇ ਉਹ ਉਹਨਾਂ ਸਮੇਂ ਤੇ ਅਨੁਕ ਦੋ ਦਿਨ ਤੇ ਲੰਮਾ ਦਰਵਾਜ਼ੇ ਤੇ ਬੈਠੇ ਅਸੀਂ ਤੁਹਾਨੂੰ ਉਹਦੀ ਵੀਡੀਓ ਜੋ ਫੋਟੋਗ੍ਰਾਫੀ ਹੋਈ ਆ ਪੈਸੇ ਦੇਂਦਿਆਂ ਦੀ ਜਿਹੜੀ ਗੱਲਬਾਤ ਹੋਈ ਆ ਉਹ ਕਿਤੇ ਲਾਇਆ ਰਜਰੀਦਈ ਆ ਜੀ ਦੇ ਐਮਐਲਏ ਮਜੂਦਾ ਵਿਰੋਧ ਐਮਐਲਏ ਜਿਨੇ ਪੈਸੇ ਲਾਇਏ ਨੇ ਜਿਹੜਾ ਉਥੋਂ ਪਹਿਲੀ ਦੀ ਬਾੜ ਪਹਿਲੀ ਦੀ ਮੰਗ ਕਰ ਰਿਹਾ ਉਦੋਂ ਤੇ ਇਹਦੇ ਅੰਦਰ 100 ਕਲਾ ਦਿਓ ਕਿ 50 ਕਲਾ ਕਿ 200 ਕਲਾ ਦਿਓ ਤੇ ਫਿਰ ਤਾਂ ਮੈਂ ਜਾਣ ਦਿਆਂਗਾ ਉਹ ਤੁਹਾਨੂੰ ਸਾਰੀ ਵੀਡੀਓ ਸੀ ਦੇ ਤੁਹਾਨੂੰ ਦਿਆਂਗੇ ਨਾਲ ਉਹਦੀ ਜਿਹੜੀ ਫੋਟੋਗ੍ਰਾਫੀ ਉਹ ਤੁਹਾਨੂੰ ਦਿਆਂਗੇ ਜਿਹੜਾ ਪੱਕਾ ਸਬੂਤ ਅ ਜਿਹੜਾ ਕੰਮ ਕਰਾਂਗੇ ਉਹ ਅਸੀਂ ਵਾਜ ਥੋਕ ਮਾ ਜਾ ਕੇ ਉਹਦੇ ਨਾਲ ਪ੍ਰੂਫ ਤਾਂ ਹੁੰਦਿਆਂਗੇ ਹੁਣ ਚਲ ਕੋਈ ਕੰਮ ਕੋਈ ਨਹੀਂ ਪੈਸੇ ਮੰਗੜ ਦੀ ਉਹਦਾ ਕੋਈ ਵਿਜੀ ਲੈਸਨ ਦਿੱਤੀ ਕਿ ਹੋ ਜਾਂਦੀ ਨਹੀਂ ਨਹੀਂ ਸਾਡੇ ਕਿਸਾਨਾ ਕੋਲ ਦੀ ਵੀਡੀਓ ਹੋ ਗਈ ਜਿਹੋ ਪੈਸੇ ਦਿੱਤੇ ਵੀਡੀਓ ਬਣਾਈ ਗਈ ਐਮਐਲਏ ਨੇ ਨਹੀਂ ਅਸੀਂ ਬਣਾਈ ਹੈ ਸਾਡੇ ਜਿੰਮੇ ਜਿੰਮੇ ਪੈ ਦਿੰਦੇ ਆ ਐਮਐਲਏ ਪੈਸੇ ਦੋ ਵੀਡੀਓ ਬਣਾਈਆਂ ਉਹ ਵੀਡੀਓ ਤੁਹਾਨੂੰ ਵੀ ਪੇਸ਼ ਕਰ ਦਿਆਂਗੇ ਉਹਦੀ ਕੋਈ ਉਹ ਚੱਕਰ ਨਹੀਂਗਾ ਪਰ ਕੱਚਾ ਕੰਮ ਨਹੀਂ ਕੋ ਕਰਦੇ ਅਸੀਂ ਪਰ ਜਿੰਨਾਂ ਜੇ ਸਾਡਾ ਫਜ਼ਲਾ ਲੜਾ ਆ ਇਹਨਾਂ ਨੂੰ ਇਥੇ ਸਮਝ ਲੈਣਾ ਜਿਹੜਾ ਜਾਰੀ ਰਹੇਗਾ ਹੋ ਸਕਦਾ ਸੜਕਾਂ ਬੰਦ ਹੋਣ ਰੇਲ ਬੰਦ ਹੋਵੇ ਇਹ ਵੇ ਬਾਅਦ ਦੀ ਗੱਲ ਮੇਰਾ ਧਰਨਾ ਲਾਇਆ ਕੀ ਨਾਮ ਤੁਹਾਡਾ ਤੇ ਕਿਵੇਂ ਕਰਨਾ ਮੇਰਾ ਨਾਮ ਜਗਦੀਸ਼ لال ਦੋਨਾਂ ਤੇਲੂ ਮਲ ਕਿਸਾਨ ਸਾਡੀ ਜਮੀਨ 195 ਮੇਨ ਬਟਾ 1 2 ਗੇਟਾਂ ਤੋਂ ਅਸੀਂ ਜਾਂਦੇ ਆ ਅੰਦਰ ਖੇਤੀ ਕਰਦੇ ਆ ਸਾਡੀ ਅੰਦਰ ਜਮੀਨ ਹੈ ਤੇ ਕਿਸਾਨ ਆ ਅਸੀਂ ਤੇ ਸਾਡੀ ਜਮੀਨ ਇਹਨੇ ਪਹਿਲਾਂ ਅੱਜ ਤੋਂ ਪਹਿਲਾਂ 2 ਸਾਲ ਇਹਨਾਂ ਨੇ ਰੋਕੀ ਸੀਗੀ ਦਾ ਇਹ ਐਮਐਲ ਸਾਹਿਬ ਦੇ ਕੋਲ ਜਾਂਦੇ ਰਏ ਸੀ کافی ਥੇਰ ਗਏ ਕਹਿੰਦਾ ਜੀ ਤੁਸੀਂ ਪਹਿਲੀਆਂ ਜਿਹੜੀਆਂ ਨੇ ਇਹ ਤੁਸੀਂ ਨਾ ਕੁਝ ਹੁਣ ਇੰਨੀਆਂ ਮੈਂ ਗੱਲਾਂ ਕਹਿ ਨਹੀਂ ਸਕਦਾ ਜਿੰਨੇ ਇੰਨੀਆਂ ਕਈਆਂ ਨੇ ਐ ਕਰ ਲਓ ਜੀ ਐਂ ਕਰ ਲਓ ਠੇਕੇ ਦੇ ਦੇ ਦਿਓ ਫਲਾਣਾ ਕਰ ਲਓ ਜਿਵੇਂ ਪ੍ਰਧਾਨ ਜੀ ਅੱਗੇ ਗੱਲਾਂ ਦੱਸਿਆ ਨੇ ਉਹਦੇ ਚ ਕੋਈ ਲੋਕ ਨਹੀਂ ਹੈਗਾ ਸਮਝ ਆ ਗਈ ਅੱਗੇ ਇੱਕ ਵਾਰਾ ਇੱਕ ਸਾਲ ਪਹਿਲੀ ਬੰਦ ਰਹੀ ਸਾਡੀ ਪਿਛਲੀ ਕਣਕ ਨਹੀਂ ਬਜਾਈ ਹੋਈ ਠੀਕ ਹੈ ਜੀ ਫਿਰ ਆ ਹੁਣ ਗਰਮੀਆਂ ਦਾ ਸੀਜ਼ਨ ਪਿਛਲੀ ਵਾਰੀ ਆਇਆ ਝੋਨਾ ਝੋਨਾ ਸਾਡਾ ਡੁੱਬ ਗਿਆ ਝੋਨਾ ਡੁੱਬ ਗਿਆ ਪਹਿਲੀ ਖਰਾਬ ਹੋ ਗਈ ਉਹਦੇ ਵਿੱਚ ਅਜੇ ਤੱਕ ਸਾਡੀਆਂ ਦੋ ਟਰੈਲੀਆਂ ਮੇਰੀਆਂ ਲੁੜੀਆਂ ਸਾਡੇ ਚਾਚੇ ਤਾਇਿਆਂ ਦੇ ਪਰਿਵਾਰ ਦੇ ਵਿੱਚੋਂ ਦੋ ਟਰੈਲੀਆਂ ਜਿੰਨਾਂ ਪਹਿਲੀਆਂ ਨੇ ਠੇਕੇ ਤੇ ਲਈ ਉਹਨਾਂ ਦੀ ਵਿਚਾਰੇ ਗਰੀਬਾਂ ਦੀ ਲੁੜਗੀਆਂ ਚਾਰ ਟਰੈਲੀਆਂ ਇੱਕ ਕੰਪੈਨ ਦਾ ਜਿੰਦੇ ਤੇ ਕਟਰ ਰੱਖਦੇ ਨੇ ਨਾ ਜੀ ਉਹਦੇ ਤੇ ਕਟਰ ਕੰਪੈਨ ਵਾਲਾ ਕਟਰ ਹੁੰਦੀ ਉਤਤੇ ਲੱਦ ਕੇ ਜਾਂਦੇ ਨੇ ਇੱਕ ਉਹ ਵਾਲਾ ਚਾਰ ਰੈਲੀਆਂ ਇੱਕ ਉਹ ਟਰੈਲੀ ਨਾਲੋਂ ਵੀ ਮਹਿੰਗਾ ਰੇੜਾ ਪੰਜ ਨਗ ਹੋ ਗਏ ਇੱਕ ਬੇੜਾ ਛੇ ਨਗ ਰੁੜ ਗਏ ਸਾਨੂੰ ਸਰਕਾਰ ਭਗਵੰਤ ਮਾਨ ਨੇ ਇੱਕ ਪੈਸੇ ਦੀ ਵੀ ਸਹੂਲਤ ਨਹੀਂ ਦਿੱਤੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਕਹਿੰਦਾ ਸੀ ਕਿ ਕਿਸੇ ਦੀ ਬੱਕਰੀ ਰੂੜੇਗੀ ਨਾ ਉਹਦਾ ਵੀ ਮੈਂ ਮੁਆਵਜ਼ਾ ਦੇਾਂਗਾ 6700 ਰੁਪਇਆ ਕਿੱਲੇ ਦਾ ਦੇ ਰਿਹਾ ਪਵਾ ਕਿਸੇ ਦੀ ਪਹਿਲੀ 40 ਕਿੱਲਾ ਹੋਵੇ ਆ ਮੇਰੇ ਕਾਕੇ ਦੇ ਇੱਕ ਕਿੱਲਾ ਹੈ ਜਿਹੜਾ ਫਸਲ ਡੁੱਬਿਆ ਅਜੇ ਤੱਕ ਇੱਕ ਡੋਬਾ ਨਹੀਂ ਦਿੱਤਾ ਗਿਆ ਕਿ ਇੱਕ ਇੱਕ ਕਿੱਲੇ ਦਾ ਪੰਜਾਂ ਪੰਜਾਂ ਕਿੱਲਿਆਂ ਦਾ ਕਿਸਾਨਾਂ ਦਾ ਡੋਬਾ ਰਹਿੰਦਾ ਹੈ ਇਨੇ ਵਾਜੀ ਵਾਦੇ ਹੀ ਗਏਗਾ ਵਾਜੀ ਦੀ ਛੱਡੀ ਗਏ ਹਵਾ ਜੀ ਦੀ ਹਵਾ ਜੀ ਦੀ ਛੱਡੀ ਇਹ ਹੋ ਮੈਂ ਐਮ ਐਲ ਨੂੰ ਕਹਿਣਾ ਚਾਣਾ ਐਮ ਐਲ ਨੇ ਡੋਬਾ ਨਹੀਂ ਦਵਾਇਆ ਕਿਸਾਨਾਂ ਦਾ ਉਲਟਾ ਸਾਡਾ ਫਸਲ ਡੁੱਬ ਗਿਆ ਫਸਲ ਨਹੀਂ ਆਇਆ ਡੋਬਾ ਨਹੀਂ ਦਵਾਇਆ ਹੁਣ ਸਾਡੀ ਕਣਕ ਰੋਕ ਲਈ ਕਣਕ ਰੋਕ ਲਈ ਇਥੋਂ ਚਿੱਠੀ ਕਢਾ ਦਿੱਤੀ ਕਿ ਕਣਕ ਨਜੇ ਨਾ ਵੜਣ ਤੇ ਪਹਿਲੀ ਠੇਕੇ ਤੇ ਦੇਣੀ ਏ ਅੱਗੇ ਇੱਕ ਵਾਰ ਸਾਡੇ ਸਾਰੇ ਕਿਸਾਨਾਂ ਕੋਲ ਇਹਨੇ ਪੈਸੇ ਵੀ ਲੈਣ ਨੇ ਅਸੀਂ ਐਫੀਡਿਵਿਟ ਦੇਵਾਂਗੇ ਐਫੀਡਿਵਿਟ ਦਿੱਤੇ ਵੀ ਨੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਪ੍ਰਧਾਨਾਂ ਨੂੰ ਉਹ ਵੀਡੀਓ ਜੋ ਵੀ ਹੋਇਆ ਸਾਰਾ ਕੁਝ ਸ਼ੀਸ਼ਾ ਹੋਏਗਾ ਇਹਨੇ ਸਾਨੂੰ ਇੰਨਾ ਤੰਗ ਕੀਤਾ 6 ਮਹੀਨੇ ਆ ਦੇ ਕਰੇ ਬਲਾ ਬਲਾ ਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਫਿਰ ਅਖੀਰ ਹੀ ਅਸੀਂ ਧਰਨਾ ਲਾਇਆ 31 ਦਿਨ ਸਾਡਾ ਇੱਥੇ ਧਰਨਾ ਚੱਲਿਆ ਫਿਰ ਅਸੀਂ ਪਹਿਲੀਆਂ ਬੀਜੀਆਂ ਹੁਣ ਸਾਡੀ ਫਿਰ ਪਹਿਲੀ ਰੋਕ ਲਈ ਸਰ ਜਿਹੜੇ ਕਿਸਾਨਾਂ ਵੱਲੋਂ ਅਜ ਧਰਨਾ ਵਿੱਚ ਦਿੱਤਾ ਗਿਆ ਤੁਹਾਡੇ 'ਤੇ આરોਪ ਵੀ ਲਗਾਏ ਗਏ ਨੇ ਇੱਕ ਪੋਸਟਰ ਵੀ ਲਗਾਏ ਗਏ ਨੇ ਕਿ ਇਹ ਮਾਮਲਾ આરોਪ ਕੀ ਲਾਇਆ ਨੇ ਰੋਪੇ ਲਗਾਏ ਨੇ ਰਿਸ਼ਵਤ ਮੰਗਣ ਦੇ ਅੱਛਾ ਝੂਠ ਬੇਬੁਨਿਆਦ ਦੋਸ਼ ਨੇ ਇਹਨਾਂ ਨੂੰ ਜੇ ਕੋਈ ਸੰਬੰਧਿਤ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਕੋਈ ਆਡੀਓ ਕੋਈ ਵੀਡੀਓ ਜਾਂ ਬੰਦਾ ਹੀ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤਨੇ ਕੱਲੇ ਦੋਸ਼ ਨੇ ਦੋਸ਼ ਤਾਂ ਕਿਸੇ ਕਿਸੇ ਤੇ ਵੀ ਲਾਦਨਗੇ ਔਰ ਕੋਸਟ ਵੀ ਉਹਨਾਂ ਲਗਾਏ ਨੇ ਕਾਫੀ ਜ਼ਿਆਦਾ ਜਿੱਤੇ ਹੀ ਲਿਖਿਆ ਐਫ ਆਈ ਆਰ ਦਰਜੇ ਬਲਾਕਕਾਰ ਦੀ ਮੇਰੇ ਤੇ 2011 12 ਦੇ ਵਿੱਚ ਇੱਕ ਛੁੱਟਾ ਪਰਚਾ ਦਰਜ ਹੋਇਆ ਸੀਗਾ ਉਹ ਉਦੋਂ ਹੀ ਖਾਰਜ ਹੋ ਗਿਆ ਸੀਗਾ ਔਰ ਇਹ ਗੱਲ ਮੈਂ ਜਦੋਂ ਮੈਂ ਆਪਣੇ ਨੋਮੀਨੇਸ਼ਨਸ ਭਰੇ ਸੀਗੇ ਉਸ ਨੋਮੀਨੇਸ਼ਨਸ ਪੇਪਰਾਂ ਦੇ ਵਿੱਚ ਮੈਂ ਮੈਂਸ਼ਨ ਕੀਤਾ ਆ ਸੀ ਕਿ ਐਨਓਸੀ ਦੇਣੀ ਪੈਂਦੀ ਮੈਂ ਮੈਂ ਹੋਏ ਤਾਂ ਕਹਿ ਦਿੰਦਾ ਜੀ ਮੈਂ ਉਹਦੇ ਵਿੱਚ ਮੈਂ ਆਪਣੇ ਨੋਮੀਨੇਸ਼ਨਸ ਪੇਪਰ 'ਤੇ ਵੀ ਭਰੇ ਹੋਏ ਸੀ ਮੈਨੂੰ ਇਹ ਲੱਗ ਰਿਹਾ ਵੀ ਇਹ ਜਿਹੜੀ ਚੀਜ਼ ਹੈਗੀ ਹੈ ਜਿਹੜੇ ਮੇਰੇ ਤੇ ਅਲਿਗੇਸ਼ਨਸ ਲਾ ਰਹੇ ਨੇ ਇਹ ਸਿਰਫ ਕਿਸੇ ਵਾਸਤੇ ਰਾਜਨੀਤਿਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ ਔਰ ਇਲੈਕਸ਼ਨ ਦਾ ਟਾਈਮ ਹੈ ਇਲੈਕਸ਼ਨ ਦਾ ਟਾਈਮ ਦੇ ਵੇਸ ਸਾਨੂੰ ਪਤਾ ਇਹ ਚੀਜ਼ਾਂ ਆਮ ਗੱਲਾਂ ਨੇ ਔਰ ਇਹ ਕੋਈ ਨਾ ਕੋਈ ਰਾਜਨੀਤਿਕ ਤੌਰ ਤੇ ਇਸ ਚੀਜ਼ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਮਾਹੂਕਾਰ ਬਣਾਇਆ ਕਿਸ ਨੇ ਕਿਹਨਾਂ ਨੂੰ ਕਿਸਾਨਾਂ ਇਹ ਦੇ ਇਹ ਦਰਸਲ ਇੱਕ ਕਿਸੇ ਨਾ ਕਿਸੇ ਪਾਰਟੀ ਨਾਲ ਰਿਲੇਟਡ ਨੇ ਨਾ ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੀ ਨਾ ਤਾਂ ਸਰਕਾਰਾਂ 'ਚ ਨਾ ਆਉਣ ਵਾਲਾ ਕੋਈ ਭਵਿਸ਼ਾ ਹੈ ਨਾ ਕਿਤੇ ਆ ਸਕਦੀਆਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਸੇ ਉਹਨਾਂ ਨੂੰ ਨਕਾਰ ਦਿੱਤਾ ਹੈ ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਲੈਣਾ ਕੰਡਿਆਲੀ ਤਾਰ ਤੇ ਵੀ ਕਹਿ ਰਹੇ ਕਿ ਦਖਲਤਾਚੀ ਦਿੱਤੀ ਜਾ ਰਹੀ ਹੈ ਮੈਂ ਕੰਡਿਆਲੀ ਤਾਰ ਦਾ ਜਿਹੜਾ ਮੁੱਦਾ ਹੈਗਾ ਉਹ ਦੋਨਾਂ ਤੇ ਲੁਮਲਦਾ ਹੈ ਗੇਟ ਨੰਬਰ 195 ਦਾ ਮੈਂ ਉਹ ਮੈਂ ਦੱਸ ਰਿਹਾ ਹਾਂ ਤੁਹਾਨੂੰ ਉਹਦੇ 'ਚ ਕੀ ਹੈ ਕਿ ਬੰਦ ਕਰਨ ਦੀ ਪਾਵਰ ਬੀਐਸਐਫ ਕੋਲ ਹੈ ਉਹ ਗੇਟ ਬੀਐਸਐਫ ਨੇ ਆਪਣੇ ਟਾਈਮਿੰਗ ਦੇ ਅਕਾਊਂਟ ਚਲਾਉਣਾ ਦਾ ਦੂਜੀ ਗੱਲ ਇਹਦੇ ਚ ਜਿਹੜੀਆਂ ਗਰੀਬ ਵੇਚ ਜ਼ਮੀਨਾਂ ਦੇ ਮਜ਼ਦੂਰ ਕਿਸਾਨ ਨੇ ਉਹਨਾਂ ਵੱਲੋਂ ਸਮੇਂ-ਸਮੇਂ ਦੇ ਸਰਕਾਰਾਂ ਚ ਵਕ-ਵਕ ਐਮਐਲਏ ਸਹਬਾਨਾਂ ਨੂੰ ਜਦੋਂ ਜਿਹੜੇ ਸੀਗੇ ਮੌਕੇ ਤੇ ਉਹਨਾਂ ਨੂੰ ਮੰਗ ਪੱਤਰ ਵਗੈਰਾ ਦਿੱਤੇ ਗਏ ਵੀ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ ਸਾਨੂੰ ਰੋਟੀ ਰੋਜੀ ਕਮਾਉਣ ਦਾ ਹੱਕ ਮਿਲਦਾ ਸਾਨੂੰ ਰੋਟੀ ਰੋਜੀ ਕਮਾਉਣ ਵਾਸਤੇ ਕੋਈ ਜ਼ਮੀਨ ਦਿੱਤੀ ਜਾਵੇ ਸਾਰੀ ਦੀ ਸਾਰੀ ਜ਼ਮੀਨ ਸੈਂਟਰਲ ਗਵਰਨਮੈਂਟ ਦੀ ਆ ਪੰਜਾਬ ਸਰਕਾਰ ਦੀ ਕਸ਼ੋੜੀ ਨੇ ਮੈਂ ਇਹ ਦਾ ਇੱਕ ਮੁੱਦਾ ਪੰਜਾਬ ਵਿਧਾਨ ਸਭਾ ਚ ਵੀ ਚੱਕਿਆ ਸੀ ਉਸ ਤੋਂ ਬਾਅਦ ਸਰਕਾਰ ਵੱਲੋਂ ਐਫਸੀਆਰਸ ਡਿਪਾਰਟਮੈਂਟ ਵੱਲੋਂ ਇੱਕ ਪਾਲਿਸੀ ਬਣ ਗਈ ਪਾਲਿਸੀ ਇਹ ਹੈ ਕਿ ਇਹ ਜਿਹੜੀ ਜ਼ਮੀਨ ਹੈ ਇਹਨੂੰ 5-5 ਕਿੱਲੇਾਂ ਦੇ ਪਲਾਟ ਬਣਾ ਕੇ 5000 ਰੁਪਏ ਪ੍ਰਤੀ ਏਕੜ ਦੀ ਬੋਲੀ ਦੇ ਨਾਲ ਤੁਸੀਂ ਇਹ ਦੇ ਦੋ ਜਿਹੜੇ ਲੈਣਾ ਚਾਹੋ ਹੁਣ ਸਰਕਾਰ ਨੂੰ ਜਿਹੜਾ ਹੈਗਾ ਪਾਲਿਸੀ ਬਣਾ ਕੇ ਦੇਤੀ। ਦਰਸਲ ਇਹ ਕੀ ਚਾਉਂਦੇ ਨੇ ਇਹ ਚਾਉਂਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਈਏ ਅਸੀਂ ਸਰਕਾਰ ਨੂੰ 1 ਰੁਪਿਆ ਨਾ ਦੇਈਏ। ਜੇ ਇਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਹੱਕ ਬਣਦਾ ਹੈ। ਸਰਕਾਰ ਦੀ ਪਾਲਿਸੀ ਬਣ ਕੇ ਆ ਗਈ ਕਿ 5 ਏਕੜ ਮਿਲਣੇ ਆ। 5000 ਤੋਂ ਬੋਲੀ ਸ਼ੁਰੂ ਹੋਣੀ ਹੈ। ਇਹ ਭਾਵੇਂ 50 ਏਕੜ ਲੈਣ ਭਾਵੇਂ 100 ਏਕੜ ਲੈਣ ਭਾਵੇਂ 500 ਏਕੜ ਲੈਣ ਬੋਲੀ ਦੇ ਦੇਣ। ਬੋਲੀ ਜਿੱਤ ਕੇ ਭਾਜ ਦੇ ਪੈਣੇ। ਇਹ ਗੱਲ ਕਰਦੇ ਨੇ ਵੀ ਅਸੀਂ ਆਬਾਦ ਕਰਾ ਵੀ ਇੱਥੇ ਜੰਗਲ ਬਿਆਬਾਨ ਹੁੰਦਾ ਸੀ ਅਸੀਂ ਇਹਨੂੰ ਆਬਾਦ ਕੀਤਾ ਪਰ ਇੱਕ ਗੱਲ ਦਾ ਸੱਚਾਈ ਹੈ ਕਿ ਜ਼ਮੀਨ ਦੇ ਮਾਲਕ ਕੌਣ ਹੈ ਸੈਂਟਰਲ ਗਵਰਨਮੈਂਟ ਜੇ ਤੁਸੀਂ ਆਬਾਦ ਕੀਤਾ ਕਿਸੇ ਵੀ ਟਾਈਮ 'ਚ ਕੀਤਾ ਹੋਵੇ ਤਾਂ ਤੁਸੀਂ ਉਹਦੀ ਫਸਲ ਵੀ ਚੱਕੀ ਹੈ ਉਹਦਾ ਫਾਇਦਾ ਵੀ ਚੱਕਿਆ ਹੁਣ ਸਰਕਾਰ ਦੇ ਉਹ ਮਾਲਕ ਤਾਂ ਨਹੀਂ ਬਣ ਗਏ ਮਾਲਕ ਕੌਣ ਹੈ ਸਰਕਾਰ ਸਰਕਾਰ ਸਰਕਾਰੀ ਪ੍ਰਾਪਰਟੀ ਨੂੰ ਲੈ ਕੇ ਕੋਈ ਵੀ ਪਾਲਿਸੀ ਕਦੇ ਵੀ ਬਣਾ ਸਕਦੀ ਜੇ ਇਹਨਾਂ ਨੂੰ ਪਾਲਿਸੀ ਪਸੰਦ ਨਹੀਂ ਹੈ ਹਾਈ ਕੋਰਟ ਪਈ ਹੈ ਸੁਪਰੀਮ ਕੋਰਟ ਆਨਰੇਬਲ ਹੈਗੇ ਜਾਓ ਕੇਸ ਕਰ ਲਓ ਸਰਕਾਰ ਨੇ ਇੱਕ ਗੱਲ ਕਹੀ ਵੀ ਪੰਜ ਮਰਲੇ ਦੇ ਪਲਾਟ ਸੌਰੀ ਪੰਜ-ਪੰਜ ਕਿੱਲਿਆਂ ਦੇ ਪਲਾਟ 5000 ਰੁਪਏ ਦੀ ਰੇਟ ਤੇ ਬੋਲੀ ਸ਼ੁਰੂ ਕਰਾਂਗੇ ਇਹ ਬੋਲੀ ਦੇਦਣ ਲੈ ਜਾਣ ਭਾਵੇਂ ਸਾਰੇ ਦਾ ਸਾਰਾ ਇੱਕ ਰਕਬਾ ਲੈ ਜਾਣ ਇਹ ਸਿਰਫ ਇਹਨਾਂ ਦੀ ਇੱਕ ਘੜੀ ਹੈ ਕਿ ਜ਼ਮੀਨ ਵੀ ਅਸੀਂ ਵਾਉਣੀ ਹੈ ਔਰ ਮੁਫਤ ਵਾਉਣੀ ਹੈ ਅਸੀਂ ਸਰਕਾਰ ਨੂੰ 1 ਰੁਪਿਆ ਨਹੀਂ ਦੇਣਾ ਮੈਂ ਤੁਹਾਡੇ ਚੈਨਲ ਦੇ ਮਾਧਮ ਰਹੀ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇਹਨਾਂ ਤੋਂ ਇੱਕ ਸਵਾਲ ਕਰ ਲਓ ਬਿਕੀ ਤੁਸੀਂ ਬੋਲੀ ਦੇਣ ਨੂੰ ਤਿਆਰ ਹੋ ਜੇ ਤੁਸੀਂ ਜ਼ਮੀਨ ਨੂੰ ਵਾਉਣਾ ਚਾਹੁੰਦੇ ਹੋ ਤਾਂ ਸਰਕਾਰ ਨੂੰ ਉਹਦੇ ਬਦਲੇ ਕੀ ਦੇਣਾ ਜੇ ਸਰਕਾਰ ਕੋਲ ਪੈਸਾ ਆਏਗਾ ਤਾਂ ਡਿਵੈਲਪਮੈਂਟ ਤੇ ਲੱਗੂਗਾ ਉਹਨਾਂ ਪਿੰਡਾਂ 'ਚ ਲੱਗੂਗਾ ਆਹੀ ਰੋ ਲੈ ਕੇ ਅਸੀਂ ਇਹਨਾਂ ਨੇ ਅੜੀ ਬਣਾਈ ਹੈ ਕਿ ਅਸੀਂ ਨਹੀਂ ਛੱਡਦੀ ਫਰੋਸਪੁਰ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਜਥੇਬੰਦੀਆਂ ਨੇ ਪੂਰੇ ਪੰਜਾਬ 'ਚ ਨੇ ਫਰੋਸਪੁਰ ਹਰ ਪੰਜਾਬ ਜਥੇਬੰਦੀ ਦੀ ਹਰ ਪਿੰਡ ਦੇ ਵਿੱਚ ਇਕਾਈਆਂ ਨੇ ਫਰੋਸਪੁਰ ਦਿਹਾਤੀ ਦੇ ਵਿੱਚ ਜੇ 34-35 ਜਥੇਬੰਦੀਆਂ ਨੇ ਕਾਸਿਰ ਇਸੇ ਜਥੇ ਬੰਦੇ ਨੂੰ ਮੇਰੇ ਤੋਂ ਕਿਉਂ ਤਕਲੀਫ ਹੋ ਰਹੀ ਹੈ ਇਹ ਤਕਲੀਫ ਮੇਰੇ ਤੋਂ ਨਹੀਂ ਹੈ ਇਹ ਤਕਲੀਫ ਇਹਨਾਂ ਨੂੰ ਇਸ ਗੱਲ ਤੇ ਹੈ ਕਿਉਂਕਿ ਹੁਣ ਇਹਨਾਂ ਨੇ ਜਣੀਆਂ ਚੰਦੀਆਂ ਚਲਾਈਆਂ ਆਪਦੀਆਂ ਸਰਕਾਰਾਂ ਚ ਆਪਦੀਆਂ ਪਾਰਟੀਆਂ ਚ ਉਹ ਹੁਣ ਬੰਦ ਹੋ ਗਈ ਹੁਣ ਮਾਨਯੋਗ ਭਗਵਾਨ ਤਮਾਨ ਸਾਹਿਬ ਦੀ ਸਰਕਾਰ ਜਰੀ ਹੈ ਉਹ ਹਰ ਇੱਕ ਦੇ ਨਾਲ ਹੈ ਉਹ ਗਰੀਬ ਨਾਲ ਵੀ ਹੈ ਉਹ ਕਿਸਾਨ ਨਾਲ ਵੀ ਹੈ ਹਰੇਕ ਦੇ ਨਾਲ ਹੈ ਮਾਨ ਸਾਹਿਬ ਨੇ ਤਾਂ ਰੋਟੀ ਜੋਗੇ ਕੀਤਾ ਵੀ ਚਲੋ ਪੰਜ ਪੰਜ ਕਿੱਲੇ ਤੁਸੀਂ ਪਲਾਟ ਦੇ ਦੇਣੇ ਆਪ ਦੀ ਰੋਟੀ ਖਾਈ ਜਾਂ ਰੋਟੀ ਕਮਾਈ